ਰਸਣਾ ਲਾਏ ਛੁਹਾਰੇ, ਉਨ੍ਹਾ ਦੇ ਪਰਵਾਰ ਤਾਰਨੇ। ਜਿਨ੍ਹਾ ਰਸਣਾ ਲਾਏ ਛੁਹਾਰੇ, ਉਨ੍ਹਾ ਦੇ ਪਰਵਾਰ ਤਾਰਨੇ।
ਰਸਣਾ ਲਾਏ ਛੁਹਾਰੇ, ਉਨ੍ਹਾ ਦੇ ਪਰਵਾਰ ਤਾਰਨੇ। ਜਿਨ੍ਹਾ ਰਸਣਾ ਲਾਏ ਛੁਹਾਰੇ, ਉਨ੍ਹਾ ਦੇ ਪਰਵਾਰ ਤਾਰਨੇ।
ਉਨ੍ਹਾ ਦੇ ਪਰਵਾਰ ਤਾਰਨੇ ਸਾਰੇ, ਉਨ੍ਹਾ ਦੇ ਪਰਵਾਰ ਤਾਰਨੇ ਸਾਰੇ।
ਉਨ੍ਹਾ ਦੇ ਪਰਵਾਰ ਤਾਰਨੇ ਸਾਰੇ, ਉਨ੍ਹਾ ਦੇ ਪਰਵਾਰ ਤਾਰਨੇ ਸਾਰੇ।
ਬਚਿਆ ਰਹਿਣ ਕੋਈ ਨਾ ਪਾਈਆ, ਉਨ੍ਹਾ ਦੇ ਪਰਵਾਰ ਤਾਰਨੇ। ਜਿਨ੍ਹਾ ਰਸਣਾ ਲਾਏ ਛੁਹਾਰੇ, ਉਨ੍ਹਾ ਦੇ ਪਰਵਾਰ ਤਾਰਨੇ।
ਜਿਨ੍ਹਾ ਰਸਣਾ ਲਾਏ ਛੁਹਾਰੇ, ਉਨ੍ਹਾ ਦੇ ਪਰਵਾਰ ਤਾਰਨੇ। ਜਿਨ੍ਹਾ ਰਸਣਾ ਲਾਏ ਛੁਹਾਰੇ, ਉਨ੍ਹਾ ਦੇ ਪਰਵਾਰ ਤਾਰਨੇ।
ਕਾਲ ਕੇ ਸੁਣ ਸ਼ਬਦੀ ਸੁਤ ਦੁਲਾਰੇ, ਪੁਰਖ ਅਕਾਲ ਕੇ ਸੁਣ ਸ਼ਬਦੀ ਸੁਤ ਦੁਲਾਰੇ।
ਕਾਲ ਕੇ ਸੁਣ ਸਬਦੀ ਸੁਤ ਦੁਲਾਰੇ, ਪੁਰਖ ਅਕਾਲ ਕੇ ਸੁਣ ਸਬਦੀ ਸੁਤ ਦੁਲਾਰੇ।
ਦੁਨੀਆ ਦੇ ਜਿਣਾਈਆ, ਉਨ੍ਹਾ ਦੇ ਪਰਵਾਰ ਤਾਰਨੇ। ਜਿਨ੍ਹਾ ਰਸਣਾ ਲਾਏ ਛੁਹਾਰੇ, ਉਨ੍ਹਾ ਦੇ ਪਰਵਾਰ ਤਾਰਨੇ।
ਰਸਣਾ ਲਾਏ ਛੁਹਾਰੇ, ਉਹਨਾਂ ਦੇ ਪਰਿਵਾਰ ਤਾਰਨੇ। ਜਿਨ੍ਹਾਂ ਰਸਨਾ ਲਾਏ ਛੁਹਾਰੇ, ਉਹਨਾਂ ਦੇ ਪਰਿਵਾਰ ਤਾਰਨੇ।
ਵੰਡ ਰੱਖਣੀ ਨਹੀਂ ਪੁਰਖ ਤੇ ਨਾਰੇ, ਵੰਡ ਰੱਖਣੀ ਨਹੀਂ ਪੁਰਖ ਤੇ ਨਾਰੇ।
ਵੰਡ ਰੱਖਣੀ ਨਹੀਂ ਪੁਰਖ ਤੇ ਨਾਰੇ,
ਵੰਡ ਰੱਖਣੀ ਨਹੀਂ
ਪੁਰਖ ਤੇ ਨਾਰੇ।
ਤੋਂ ਹਿੱਸਾ ਵੰਡ ਨਾ ਕੋਈ ਵੰਡਾਈਆ, ਉਹਨਾਂ ਦੇ ਪਰਿਵਾਰ ਤਾਰਨੇ। ਜਿਨ੍ਹਾਂ ਰਸਣਾ ਲਾਏ ਛੁਹਾਰੇ, ਉਹਨਾਂ ਦੇ ਪਰਿਵਾਰ ਤਾਰਨੇ।
ਰਸਨਾ ਲਾਏ ਛੁਹਾਰੇ, ਉਹਨਾਂ ਦੇ ਪਰਿਵਾਰ ਤਾਰਨੇ। ਜਿਨ੍ਹਾਂ ਰਸਨਾ ਲਾਏ ਛੁਹਾਰੇ, ਪਰਿਵਾਰ ਤਾਰਨੇ।
ਵੱਡੇ ਛੋਟੇ ਮੇਰੇ ਮੇਰੇ ਭਗਤ ਨਾ ਰਹਿਣ ਕੁਆਰੇ, ਮੇਰੇ ਭਗਤ ਨਾ ਰਹਿਣ ਕੁਆਰੇ।
ਮੇਰੇ ਭਗਤ ਨਾ ਰਹਿਣ ਕੁਆਰੇ, ਮੇਰੇ ਭਗਤ ਨਾ ਰਹਿਣ ਕੁਆਰੇ।
ਮੇਲ ਮਿਲਣਾ ਚਾਹੀ ਚਾਹੀਆ, ਉਹਨਾਂ ਦੇ ਪਰਿਵਾਰ ਤਾਰਨੇ। ਜਿਨ੍ਹਾਂ ਰਸਣਾ ਲਾਏ ਛੁਹਾਰੇ, ਉਹਨਾਂ ਦੇ ਪਰਿਵਾਰ ਤਾਰਨੇ।
ਜਿਨ੍ਹਾਂ ਰਸਨਾ ਲਾਏ ਛੁਹਾਰੇ, ਉਹਨਾਂ ਦੇ ਪਰਿਵਾਰ ਤਾਰਨੇ। ਜਿਨ੍ਹਾਂ ਰਸਨਾ ਲਾਏ ਛੁਹਾਰੇ, ਉਹਨਾਂ ਦੇ ਪਰਿਵਾਰ ਤਾਰਨੇ। ਪਿਆਰੀ ਹਰ ਸੰਗਤ ਜੀ, ਸ਼ਬਦ ਸੁਣ ਰਹੇ ਹੋ, ਅਸੀਂ ਬੋਲ ਰਹੇ ਹਾਂ, ਪਰ ਇਹ ਗੱਲ ਕਦੋਂ ਹੋਈ? ਜਿਨ੍ਹਾਂ ਰਸਨਾ ਲਾਏ ਛੁਹਾਰੇ, ਉਹਨਾਂ ਦੇ ਪਰਿਵਾਰ ਤਾਰਨੇ। ਇੱਕ ਛੱਬੀ ਪੋਹ ਦੀ ਰਾਤ ਐਡੀ ਭਾਗਾਂ ਸੁਹਾਗਾਂ ਵਾਲੀ, ਪਰਮੇਸ਼ਰ ਹਰ ਸਤਸੰਗ ਦੇ ਟੂਰਾਂ ਦੇ ਜਦੋਂ ਮਹਾਰਾਜ ਜਾਂਦੇ ਸੀ, ਸਭ ਨੂੰ ਕਹਿੰਦੇ ਸੀ ਕਿ ਇੱਕ ਇੱਕ ਛੁਹਾਰਾ ਲੈ ਕੇ ਆਉਣਾ ਛੱਬੀ ਪੋਹ ਤੇ। ਜਿਹੜੇ ਪੁਰਾਣੇ ਗੁਰਸਿੱਖ ਆ ਉਹਨਾਂ ਨੂੰ ਪਤਾ ਹੋਵੇਗਾ।
ਮਹਾਰਾਜ ਜੀ ਨੇ ਜਿੱਥੇ ਪ੍ਰੋਗਰਾਮ ਹੁੰਦਾ ਸੀ, ਇੱਕ ਇੱਕ ਛੁਹਾਰਾ ਲੈ ਕੇ ਆਉਣਾ। ਜਦੋਂ ਛੱਬੀ ਪੋਹ ਦੀ ਰਾਤ ਆਈ, ਮਹਾਰਾਜ ਨੇ ਬੋਲਿਆ, ਜਿਨ੍ਹਾਂ ਕੋਲ ਛੁਹਾਰਾ ਨਹੀਂ ਹੈ ਉਹ ਹੱਥ ਖੜੇ ਕਰੋ। ਉਹਨਾਂ ਹੱਥ ਖੜੇ ਕੀਤੇ। ਜਿਨ੍ਹਾਂ ਕੋਲ ਛੁਹਾਰੇ ਸੀ ਉਹਨਾਂ ਨਹੀਂ ਕੀਤੇ। ਜਿਨ੍ਹਾਂ ਕੋਲ ਛੁਹਾਰਾ ਨਹੀਂ ਹੈ ਉਹ ਲੈ ਕੇ ਆਓ ਹੁਣੇ। ਸਾਡੀ ਆਤਮਾ ਨੂੰ ਅੱਜ ਪ੍ਰਮਾਤਮਾ ਦਾ ਸ਼ਗਨ ਲੱਗਣਾ ਹੈ। ਜੇ ਤੁਸੀਂ ਨਹੀਂ ਲਾਉਣਾ ਚਾਹੁੰਦੇ ਤਾਂ ਵੀ ਧੱਕੇ ਨਾਲ ਲੱਗ ਜਾਣਾ ਹੈ। ਵਿਚੋਲਾ ਹੁਣ ਐਡਾ ਤਗੜਾ ਆਇਆ ਹੈ। ਸ਼ਬਦ ਅਸਾਂ ਪੜ੍ਹ ਦੇਣਾ ਤੇ ਤੁਸੀਂ ਸੁਣ ਲੈਣਾ। ਪਰ ਇਹ 'ਚ ਕੀ ਹੈ? ਧੰਨ ਵਡਿਆਈ ਜਿਨ ਅੱਖੀ ਡਿੱਠਾ। ਇਹ ਦਾਸ ਨੇ ਛੁਹਾਰਾ ਮੂੰਹ ਨੂੰ ਲਾਇਆ। ਇਹ ਉਹ ਲਿਖਿਆ, ਜਿਨ੍ਹਾਂ ਰਸਨਾ ਲਾਏ ਛੁਹਾਰੇ ਉਹਨਾਂ ਦੇ ਪਰਿਵਾਰ ਤਾਰਨੇ। ਇਹ ਉਹ ਸ਼ਬਦ ਆ। ਮੇਰੇ ਵੀਰੋ, ਲੱਖ ਲੱਖ ਵਧਾਈਆਂ ਪਰਮੇਸ਼ਰ ਨੂੰ। ਅਜੇ ਪਹਿਲੀ ਕੋਲ ਚੱਲ ਰਹੀ ਆ। ਜਿਨ੍ਹਾਂ ਰਸਨਾ ਲਾਏ ਛੁਹਾਰੇ ਉਹਨਾਂ ਦੇ ਬੋਲੋ।
ਵੱਡੇ ਛੋਟੇ ਮੇਰੇ ਭਗਤ ਦੁਲਾਰੇ, ਵੱਡੇ ਛੋਟੇ ਮੇਰੇ ਭਗਤ ਦੁਲਾਰੇ।
ਵੱਡੇ ਛੋਟੇ ਮੇਰੇ ਭਗਤ ਦੁਲਾਰੇ, ਵੱਡੇ ਛੋਟੇ ਮੇਰੇ ਭਗਤ ਦੁਲਾਰੇ।
ਨੇ ਸੋਹਣੇ ਨਜ਼ਰੀ ਆਈ ਆ, ਉਹਨਾਂ ਦੇ ਪਰਿਵਾਰ ਤਾਰਨੇ। ਜਿੰਨਾ ਰਸਣਾ ਲਾਏ ਛੁਹਾਰੇ, ਉਹਨਾਂ ਦੇ ਪਰਿਵਾਰ ਤਾਰਨੇ।
ਜਿਨ੍ਹਾਂ ਰਸਨਾ ਲਾਏ ਛੁਹਾਰੇ, ਉਹਨਾਂ ਦੇ ਪਰਿਵਾਰ ਤਾਰਨੇ। ਜਿਨ੍ਹਾਂ ਰਸਨਾ ਲਾਏ ਛੁਹਾਰੇ, ਉਹਨਾਂ ਦੇ ਪਰਿਵਾਰ ਤਾਰਨੇ।
ਜੋਤੀ ਜੋਤ ਸਰੂਪ ਹਾਰਾ, ਜੋਤੀ ਜੋਤ ਸਰੂਪ ਹਾਰਾ।
ਜੋਤੀ ਜੋਤ ਸਰੂਪ ਹਾਰ, ਜੋਤੀ ਜੋਤ ਸਰੂਪ ਹਾਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਦੇਵਨ ਹਾਰਾ ਸਾਚਾ ਵਾਰ, ਦੇਵਨ ਹਾਰਾ ਸਾਚਾ ਵਾਰ।
ਦੇਵਨ ਹਾਰਾ ਸਾਚਾ ਵਾਰ, ਦੇਵਨ ਹਾਰਾ ਸਾਚਾ ਵਾਰ।
ਸੱਚ ਦਾ ਮਾਲਿਕ ਕੋ ਨਜ਼ਰੀ ਆਈਆ, ਉਹਨਾਂ ਦੇ ਪਰਵਾਰ ਤਾਰਨੇ। ਜਿੰਨਾ ਰਸਣਾ ਲਾਏ ਛੁਹਾਰੇ, ਉਹਨਾਂ ਦੇ ਪਰਵਾਰ ਤਾਰਨੇ।
ਨਾ ਰਸਣਾ
ਲਾਏ ਛੁਹਾਰੇ, ਉਹਨਾਂ ਦੇ ਪਰਵਾਰ ਤਾਰਨੇ। ਜਿੰਨਾ ਰਸਣਾ ਲਾਏ ਛੁਹਾਰੇ, ਉਹਨਾਂ ਦੇ ਪਰਵਾਰ ਤਾਰਨੇ।
ਪਿਆਰੀ ਹਰ ਸੰਗਤ ਜੀ, ਸ਼ਬਦ ਪੂਰਾ ਹੋ ਗਿਆ ਹੈ। ਸੰਸਾਰ ਬੋਲਿਆ ਕਰੇਗਾ ਤੇ ਪੁੱਛਿਆ ਕਰੇਗਾ, ਸ੍ਰਿਸ਼ਟੀ ਸ੍ਰਿਸ਼ਟੀ ਕਹੇਗੀ ਕੋਈ ਯਾਰ ਹੁੰਦਾ ਸੀ ਇਹਨਾਂ ਦੇ ਨਾਲ ਦਾ, ਜੋ ਜਰਾਨੇ ਤੁਰਦੇ ਗਿਆ ਨਿਭਾਈ ਆ, ਇਹਨੂੰ ਪੁੱਤ ਨਾ ਸਮਝੋ ਸਿੰਘ ਪਾਲ ਦਾ, ਇਹ ਦਾਤਾ ਨੂਰ
ਇਲਾਹੀਆ,
ਇਹ ਦਾਤਾ ਨੂਰ ਇਲਾਹੀ ਹੈ। ਆਪਾਂ ਜਦੋਂ ਉਂਗਲ ਕਰਦੇ ਹਾਂ, ਕੀ ਸੋਚਦੇ ਹਾਂ? ਪਿਤਾ ਜੀ ਨੇ ਕਿਹਾ ਸੀ, ਤੁਹਾਨੂੰ ਕਿਸੇ ਨੂੰ ਪਤਾ ਨਹੀਂ ਅਸੀਂ ਕਿੱਥੋਂ ਆਏ ਹਾਂ, ਤੁਹਾਨੂੰ ਇਹ ਨਹੀਂ ਪਤਾ ਅਸੀਂ ਜਾਣਾ ਕਿੱਥੇ ਹੈ, ਲਿਆਉਣ ਵਾਲੇ ਨੂੰ ਪਤਾ ਹੈ ਕਿ ਸਾਹਮਣੇ ਬੈਠਾ ਹੈ। ਜੈਕਾਰੇ ਬੋਲੋ ਜੀ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।